ਥੋੜਾ ਸਲਾਮ ਤੁਹਾਨੂੰ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਨਮਾਜ਼ ਦਾ ਵੀ ਸਮਾਂ ਹੋਣ ਵਾਲਾ, ਅਸੀਂ ਤੁਹਾਡੇ ਨਾਲ ਇੱਕੋ ਹੀ ਵਾਅਦਾ ਕਰਦੇ ਹਾਂ ਕਿ ਜਿੰਨਾ ਟਾਈਮ ਜਿੰਨਾ ਵੀ ਟਾਈਮ ਅਸੀਂ ਜਿਉਂਦੇ ਹਾਂ, ਨਾ ਤਾਂ ਅਸੀਂ ਮਲੇਰਕੋਟਲੇ ਦੇ ਮੁਸਲਮਾਨ ਭਰਾਵਾਂ ਨੂੰ ਤੱਤੀ ਹਵਾ ਲੱਗਣ ਦੇਵਾਂਗੇ, ਨਾ ਅਸੀਂ ਪੰਜਾਬ ਨੂੰ ਤੱਤੀ ਹਵਾ ਲੱਗਣ ਦੇਵਾਂਗੇ। ਜਿੰਨੇ ਵੀ ਸਾਹ ਵਸਦੇ ਨੇਗੇ, ਲੋਕਾਂ ਦੇ ਹੀ ਜਿਹੜੇ ਲੇਖੇ ਲੱਗਣਗੇ। ਇਸ ਕਰਕੇ ਭਰਾਵੋ, ਅੱਜ ਪਤਾ ਹੀ ਹੈ ਕਿ ਅਸੀਂ ਮਾਨ ਸਾਹਿਬ ਦੀ ਸਪੋਰਟ ਦੇ ਵਿੱਚ ਆਏ ਆ। ਮੈਂ ਸ਼ੁਰੂ ਤੋਂ ਲੈ ਕੇ ਸਾਡਾ ਪਰਿਵਾਰ ਆ, ਮੇਰੇ ਦਾਦਾ ਜੀ ਤੋਂ ਲੈ ਕੇ ਸਾਡਾ ਪਰਿਵਾਰ, ਅਸੀਂ ਮਾਨ ਸਾਹਿਬ ਦੇ ਨਾਲ ਖੜੇ ਆ, ਕਿਸਾਨੀ ਪਰਿਵਾਰ ਆ। ਇਸ ਕਰਕੇ ਲੰਮਾ ਸਮਾਂ ਪਹਿਲਾਂ ਦਾਦਾ ਜੀ ਮਾਨ ਸਾਹਿਬ ਨਾਲ ਰਹੇ, ਇਸ ਤੋਂ ਬਾਅਦ ਮੇਰੀ ਵਾਰੀ ਆਈ ਤੇ ਪਿੱਛੇ ਵੀ ਆਪਾਂ ਚੋਣ ਪ੍ਰਚਾਰ ਕੀਤਾ ਤੇ ਹੁਣ ਵੀ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਭਰਾਵੋ, ਦਿੱਲੀ ਨੇ ਸਾਨੂੰ ਕੱਖ ਨਹੀਂ ਦੇਣਾ, ਦਿੱਲੀ ਨੇ ਸਾਨੂੰ ਰੋਲ ਕੇ ਮਾਰਿਆ। ਗੱਲ ਇਹ ਹੈ ਕਿ ਗੱਲ ਆਪਾਂ ਆਪਣੇ ਪੰਜਾਬ ਦੀ ਪਛਾਣ ਕਰ ਲਈਏ। ਝਾੜੂ ਨੇ ਸਾਨੂੰ ਕੱਖ ਨਹੀਂ ਦੇਣਾ, ਕਾਂਗਰਸ ਨੇ ਸਾਨੂੰ ਕੱਖ ਨਹੀਂ ਦੇਣਾ। ਅੱਜ ਘੱਟ ਗਿਣਤੀਆਂ ਦੇ ਉੱਪਰ ਜੋ ਤਸ਼ੱਦਦ ਹੋ ਰਿਹਾ ਹੈ, ਪੰਜਾਬ ਨੇ ਪਹਿਲੇ ਤੋਂ ਪਹਿਲੇ ਦਿਨ ਤੋਂ ਹੀ ਲੈ ਕੇ ਜਿਹੜੇ ਸਾਡੇ ਸਿੱਖਾਂ ਨੇ ਹਰ ਇੱਕ ਧਰਮ ਦੀ, ਹਰ ਇੱਕ ਮਜ਼ਹਬ ਦੀ ਨੁਮਾਇੰਦਗੀ ਕਰੀ ਆ। ਪਰ ਅਸੀਂ ਵੀਰੋ ਭਰਾਵੋ ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜਿਸ ਤਰ੍ਹਾਂ ਭਾਰਤ ਦੇ ਵਿੱਚ ਘੱਟ ਗਿਣਤੀ ਨਾਲ ਧੱਕਾ ਹੋ ਰਿਹਾ, ਮਲੇਰਕੋਟਲੇ ਲੋਕਾਂ ਨੂੰ ਤੱਤੀ ਹਵਾ ਨਹੀਂ ਲੱਗਣ ਦੇਵਾਂਗੇ। ਹੁਣ ਇਸ ਤੋਂ ਸਮਾਂ ਹੈਗਾ ਥੋੜਾ ਜਿਹਾ, ਕੋਈ ਗੱਲ ਨਹੀਂ,
ਯਾਰ ਟਾਈਮ ਪਿਆ, ਟਾਈਮ ਪਿਆ, ਕੋਈ ਨਾ, ਛੇਤੀ ਟਾਈਮ ਪਿਆ, ਸਵਾ ਨੌ ਨਮਾਜ਼ ਆ, ਟਾਈਮ ਪਿਆ।
ਜਿਹੜੇ ਕਿ ਪੰਜਾਬ ਇਸ ਟਾਈਮ ਸਮੱਸਿਆ ਦੇ ਵਿੱਚੋਂ ਗੁਜ਼ਰਿਆ, ਸੁਣ ਲਓ, ਪੰਜ ਚਾਰ ਕੁ ਮਿੰਟ ਸੁਣ ਲਓ। ਮਲੇਰਕੋਟਲੇ ਦੇ ਵਿੱਚੋਂ ਵੀ ਪਿੱਛੇ ਜਿਹੇ ਬਹੁਤ ਵੱਡਾ ਹਾਂ ਦਾ ਨਾਰਾ ਮਾਰਿਆ। ਜਿਸ ਤਰ੍ਹਾਂ ਸਰਕਾਰਾਂ ਨੇ ਮੇਰੇ ਉੱਪਰ ਪਰਚੇ ਕੀਤੇ ਸੀਗੇ, ਇੱਥੋਂ ਦੇ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਾ ਸਾਥ ਦਿੱਤਾ, ਸਾਰਾ ਧੰਨਵਾਦ ਕਰਦੇ ਹਾਂ। ਪਰ ਜੋ ਪੰਜਾਬ ਦੀਆਂ ਇਸ ਟਾਈਮ ਸਮੱਸਿਆਵਾਂ ਨੇ, ਉਹ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਆਪਾਂ ਦਿਨ ਪਰ ਦਿਨ ਰਾਤ ਲੱਗੇ ਹੋਏ ਆ। ਪੰਜਾਬ ਦੀ ਨੌਜਵਾਨ ਦੀਆਂ ਦੋ ਸਮੱਸਿਆਵਾਂ ਨੇਗੀਆਂ, ਨਸ਼ਾ ਤੇ ਪ੍ਰਵਾਸ। ਤੁਸੀਂ ਦੇਖਿਆ ਹੋਣਾ ਕਿ ਨੌਜਵਾਨੀ ਨੂੰ ਬਚਾਉਣ ਦੇ ਲਈ ਪੰਜਾਬ ਦੇ ਵਿੱਚ ਜੋ ਆਹ ਟਾਈਮ ਠੱਗੀ ਦਾ ਧੰਦਾ ਚੱਲਿਆ ਹੋਇਆ, ਉਹਦੀ ਆਪਾਂ ਅੱਗੇ ਸਿਰ ਧੜ ਦੀ ਬਾਜੀ ਲਾ ਕੇ ਜਿਹੜੀ ਆਪਾਂ ਲੜਾਈ ਲੜਿਆ। ਪਰ ਇੱਕ ਪਾਸੇ ਚਾਹੁੰਦੇ ਆ ਕਿ ਪੰਜਾਬ ਨੂੰ ਬਚਾਉਣਾ, ਦੂਜੇ ਪਾਸੇ ਜਿਹੜੀਆਂ ਸਰਕਾਰਾਂ ਨੇਗੀਆਂ, ਇਹਨਾਂ ਨੇ ਸਾਡੇ ਉੱਪਰ ਜਿਹੜੀ ਪਰਚਿਆਂ ਦੀਆਂ ਲਾਈਨਾਂ ਲਾਈਆਂ ਨੇਗੀਆਂ। ਜੇਕਰ ਅਸੀਂ ਨੌਜਵਾਨ ਚਾਹੁੰਦੇ ਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰਾਉਣਾ ਹੈ, ਤਾਂ ਅੱਜ ਇਹੀ ਸਰਕਾਰਾਂ ਨੇ ਸਾਡੇ ਨੌਜਵਾਨ ਡਿਬਰੂਗੜ੍ਹ ਤੇ ਜੇਲ੍ਹਾਂ ਦੇ ਵਿੱਚ ਸੁੱਟ
ਆ ਜਿੰਨੇ ਮੇਰੇ ਵੀਰ ਸਟੇਜ ਤੇ ਖੜੇ, ਥੋੜੇ ਮੇਰੇ ਵੀਰ।
ਇਸ ਕਰਕੇ ਭਰਾਵੋ, ਮੇਰੇ ਨੌਜਵਾਨ ਸਾਥੀਓ, ਇਹ ਸਰਕਾਰਾਂ ਦੇ ਜਿਹੜੀਆਂ ਕਿ ਦੋਗਲੀ ਰਣਨੀਤੀ ਨੂੰ ਆਪਾਂ ਪਛਾਣੀਏ, ਭਗਵੰਤ ਮਾਨ ਦੀ ਵੀ ਰ- ਜਿਹੜੀ ਦੋਗਲੀ ਰਣਨੀਤੀ ਨੂੰ ਪਛਾਣੀਏ, ਤੇ ਇਹਦਾ ਜਿਹੜਾ ਮੂੰਹ ਹੈ ਉਹ ਦਿੱਲੀ ਵੱਲ ਹੁੰਦਾ, ਜਿਹੜੀ ਇਹਦੀ ਪਿੱਠ ਹੈ ਜਿਹੜੀ ਉਹ ਪੰਜਾਬ ਵੱਲ ਹੁੰਦੀ ਹੈ। ਕਿਉਂਕਿ ਇਹ ਸਾਰਿਆਂ ਦੀ ਹੀ ਅੱਜ ਤੱਕ ਜਿੰਨਿਆਂ ਦੇ ਵੀ ਲੋਕਾਂ ਦੇ ਇਹੀ ਕੰਮ ਰਿਹਾ ਜਿਨ੍ਹਾਂ ਨੂੰ ਅਸੀਂ ਕੁਰਸੀਆਂ ਦੇ ਉੱਪਰ ਬਿਠਾਇਆ। ਇਕੱਲੇ ਸਰਦਾਰ simranjit singh maan ਸਾਹਿਬ ਹੀ ਨੇਗੇ ਜਿਹੜੇ ਅੱਜ ਤੱਕ ਆਪਣੇ ਇੱਕ ਸਟੈਂਡ ਤੇ ਖੜੇ ਨੇਗੇ। ਤੁਹਾਨੂੰ ਪਤਾ ਜਦੋਂ ਵੋਟਾਂ ਦਾ ਦੌਰ ਹੁੰਦਾ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਜਾਂ ਲੋਕਾਂ ਨੂੰ ਆਪਣੇ ਬ- ਇੱਕ ਬਕਲਾਵੇ ਦੇ ਵਿੱਚ ਲੈ ਕੇ ਆਪੋ ਆਪਣੇ ਨਿੱਜੀ ਹਿੱਤਾਂ ਲਈ ਸਾਰੇ ਹੀ ਲੋਕ ਪਾਰਟੀਆਂ ਬਦਲਦੇ ਨੇਗੇ। ਕੋਈ ਵੀ ਅੱਜ ਤੱਕ ਲੀਡਰ ਆਪਣੇ ਇੱਕ ਸਟੈਂਡ ਤੇ ਨਹੀਂ ਖੜਾ। ਜੇਕਰ ਸਟੈਂਡ ਤੇ ਅੱਜ ਤੱਕ ਖੜੇ ਨੇ ਤਾਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਖੜੇ ਨੇਗੇ। ਇਸ ਕਰਕੇ ਭਰਾਵੋ, ਹਾਜ਼ਰੀ ਸਾਡੀ ਇੰਨੀ ਕੁ ਪ੍ਰਵਾਨ ਕਰ ਲਿਓ, ਸਮਾਂ ਬੜਾ ਥੋੜਾ। ਸਾਰਿਆਂ ਨੂੰ ਸਲਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਰਾ ਤਕਬੀਰ, ਨਾਰਾ ਤਕਬੀਰ, ਮਾਸ਼ਾਅੱਲਾ।
ਦੇਖੋ, ਅਸੀਂ ਮੈਂ ਜਿਹੜੀ ਫਿਰ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ, ਦੋ ਤਿੰਨ ਕੁ ਮਿੰਟ ਤੁਹਾਡੇ ਮੈਂ ਹੋਰ ਲੈਣੇ ਆ। ਜਿਹੜੀ ਕਿ ਇਸ ਟਾਈਮ ਭਾਰਤ ਦੀ ਹਕੂਮਤ ਹੈ, ਭਾਰਤ ਦੀ ਹਕੂਮਤ ਕੀ ਕਹਿ ਰਹੀ ਹੈ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜੋ ਪਿਛਲੇ ਸਮਿਆਂ ਦੇ ਵਿੱਚ ਆਰਐਸਐਸ ਬੀਜੇਪੀ ਨੇ ਕੀਤਾ। ਪਰ ਜਦੋਂ ਸੁਣੋਗੇ ਫਿਰ ਤਾਂ ਮੈਂ ਬੋਲ ਪਾਣਾ, ਨਹੀਂ ਮੈਂ ਚੁੱਪ ਕਰ ਜਾਣਾ। ਇਸ ਕਰਕੇ ਵੀਰੋ, ਦੋ ਕੁ ਮਿੰਟ ਚੁੱਪ ਕਰ ਜਾਓ। ਪਰ ਸਾਡੀ ਸੋਚ ਕੀ ਹੈ, ਉਹ ਸੋਚ ਨੂੰ ਤੁਸੀਂ ਸਮਝੋਗੇ। ਸੋਚ ਸਮਝ ਕੇ ਜੇਕਰ ਤੁਸੀਂ ਸਾਥ ਦਿਓਗੇ ਤਾਂ ਹੀ ਪੰਜਾਬ ਬਦਲ ਸ- ਬਚ ਸਕਦਾ, ਤਾਂ ਹੀ ਜਿਹੜੀਆਂ ਘੱਟ ਗਿਣਤੀਆਂ ਨਾਲ ਧੱਕੇ ਹੋਣੇ ਬੰਦ ਹੋਣਗੇ। ਜੇਕਰ ਉਹੀ ਧੂੜ 'ਚ ਟੱਟੂ ਉਡਾਉਣਾ, ਫਿਰ ਜਿਵੇਂ ਮਰਜ਼ੀ ਉਡਾਈ ਚੱਲੋ। ਇਸ ਕਰਕੇ ਇਹੀ ਗੱਲ ਕਹਿਣਾ ਵੀ ਆਪਾਂ ਸਮਝੋ, ਆਪਾਂ ਆਪਣੀ ਸੋਚ ਨੂੰ ਦੇਖੋ ਵੀ ਸੋਚ ਕਿੰਨਾਂ ਦੀ ਆ ਤੇ ਕਿਹੜੇ ਲੋਕਾਂ ਦੇ ਨਾਲ ਖੜ ਰਹੇ ਨੇ, ਕਿਹੜੇ ਵੋਟਾਂ ਪਿੱਛੇ ਸਾਡਾ ਕਤਲੇਆਮ ਕਰਾ ਰਹੇ ਨੇ, ਸਾਡਾ ਘਾਣ ਕਰਾ ਰਹੇ ਨੇ। ਇਹ ਸਮਝਣ ਦੀ ਗੱਲ ਆ ਭਰਾਵੋ। ਅੱਜ ਸਭ ਤੋਂ ਵੱਡਾ ਜਿਹੜਾ ਕਿ ਆਪਣੇ ਉੱਪਰ ਘੱਟ ਗਿਣਤੀ ਉੱਪਰ ਜਿਹੜਾ ਤਸ਼ੱਦਦ ਹੋ ਰਿਹਾ ਨਾ, ਉਹਦੇ ਵਿੱਚ ਸਾਨੂੰ ਸੋਚਣਾ ਵਿਚਾਰਨਾ ਪੈਣਾ ਵੀ ਕਿਵੇਂ ਅਸੀਂ ਇਹ ਲੜਾਈ ਲੜਨੀ ਹੈ, ਕਿਹੜੀ ਜਿਹੜੀ ਕਿਵੇਂ ਬੀਜੇਪੀ ਦੀ ਆਰਐਸਐਸ ਦੀ ਵਿਚਾਰਧਾਰਾ ਹੈ, ਉਹਨੂੰ ਆਪਾਂ ਨੂੰ ਸਮਝਣਾ ਪੈਣਾ। ਵੀਰੋ, ਮੇਰੇ ਭਰਾਵੋ, ਇੱਕ ਗੱਲ ਕਹਿਣੇ ਆ ਕਿ ਜਿਵੇਂ ਕਿ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਬਹੁਤ ਸਮਝੌਤੇ ਹੋ ਰਹੇ ਨੇਗੇ ਕਿ ਅਸੀਂ ਮੋਦੀ ਦੇ ਅੱਗੇ ਜਿਹੜਾ ਸੰਵਿਧਾਨ ਤੋਂ ਜਿਹੜਾ ਖਤਰਾ, ਭਾਜਪਾ ਤੋਂ, ਆਰਐਸਐਸ ਤੋਂ ਸੰਵਿਧਾਨ ਨੂੰ ਬਹੁਤ ਵੱਡਾ ਖਤਰਾ ਹੈ। ਸ- ਮੋਦੀ ਨੂੰ ਕੋਈ ਨਹੀਂ ਹਰਾ ਸਕਦਾ। ਇੱਕ ਤੁਹਾਨੂੰ ਮੈਂ ਅੱਜ ਗੱਲ ਕਹਿ ਕੇ ਜਾਣਾ, ਮੇਰੀ ਅੱਜ ਗੱਲ ਧਿਆਨ ਨਾਲ ਸੁਣ ਲਿਓ। ਜੇਕਰ ਮੋਦੀ ਨੂੰ ਹਰਾ ਸਕਦਾ ਤਾਂ ਪੰਜਾਬ ਹਰਾ ਸਕਦਾ ਹੈ, ਪੰਜਾਬ ਦੇ ਸਿੱਖ ਹਰਾ ਸਕਦੇ ਨੇ, ਪੰਜਾਬ ਦੇ ਇਕੱਠੇ ਹੋ ਕੇ ਲੋਕ ਹਲਾ- ਹਰਾ ਸਕਦੇ ਨੇ। ਇਹ ਗੱਲ ਤੁਹਾਨੂੰ ਕਹਿਣਾ ਮੈਂ ਅੱਜ, ਪਰ ਤੁਹਾਨੂੰ ਸਮਝ ਨਹੀਂ ਹੈਗੀ ਇਸ ਗੱਲ ਦੀ, ਕਿਉਂਕਿ ਜੋ ਪਾਰਟੀਆਂ, ਪੋਲੀਟੀਕਲ ਪਾਰਟੀਆਂ ਗੱਲ ਕਹਿ ਰਹੀਆਂ ਨੇ ਅਸੀਂ ਮੋਦੀ ਨੂੰ ਹਰਾਉਣਾ ਹੈ, ਮੋਦੀ ਨੂੰ ਅਸੀਂ ਹਰਾ ਕੇ ਆਏ ਹਾਂ। ਅਸੀਂ ਇਸ ਗੱਲ ਕਰਕੇ ਕਹਿੰਦੇ ਆ ਵੀ ਤੁਸੀਂ ਸਾਡੀ ਸੋਚ ਨੂੰ ਸਮਝੋ, ਅਸੀਂ ਕਿਵੇਂ ਤੁਹਾਡੀ ਮੂਹਰੇ ਹੋ ਕੇ ਲੜਾਈ ਲੜ ਸਕਦੇ ਹਾਂ, ਅਸੀਂ ਕਿਵੇਂ ਆਪਾਂ ਖੜੇ ਆ। ਇਸ ਕਰਕੇ ਤੁਹਾਨੂੰ ਇਸ ਚੀਜ਼ ਦੀ ਸਮਝ ਨਹੀਂ ਆ ਰਹੀ, ਤੁਸੀਂ ਨਾ ਸਮਝਣ ਨੂੰ ਤਿਆਰ ਹੋ ਤੇ ਨਾ ਸੁਣਨ ਨੂੰ ਤਿਆਰ ਹੋ। ਜਿਹੜੀਆਂ ਪੋਲੀਟੀਕਲ ਪਾਰਟੀਆਂ ਇੱਥੇ ਆ ਕੇ ਗੱਲ ਕਹਿੰਦੀਆਂ ਹੁੰਦੀਆਂ ਨੇਗੀਆਂ, ਜਾਂ ਝਾੜੂ ਵਾਲੇ ਲਾ ਲਓ ਜਾਂ ਕਾਂਗਰਸ ਵਾਲੇ ਲਾ ਲਓ ਜਾਂ ਹੋਰ ਦਲਾਂ ਦੇ ਲਾ ਲਓ, ਲੋਕ ਲਾ ਲਓ, ਵੱਖ-ਵੱਖ ਲੋਕ ਕਹਿੰਦੇ ਨੇ ਕਿ ਅਸੀਂ ਮੋਦੀ ਨੂੰ ਹਰਾਉਣਾ ਹੈ, ਸੰਵਿਧਾਨ ਤੋਂ ਖਤਰਾ ਹੈ। ਸੰਵਿਧਾਨ ਤੋਂ ਮੋਦੀ ਜਿਹੜੇ ਆਪਣੇ ਵਿਚਾਰਧਾਰਾ ਤੇ ਚੱਲਿਆ ਹੋਇਆ, ਉਹ ਜਿਹੜੀ ਉਹਦੀ ਵਿਚਾਰਧਾਰਾ, ਉਹ ਜਿਹੜੀ ਉਹਨਾਂ ਨੇ ਲਕੀਰ ਖਿੱਚਤੀ, ਉਹ ਲਕੀਰ ਤੋਂ ਉੱਪਰੋਂ ਕੋਈ ਨਹੀਂ ਮੇਟ ਸਕਦਾ। ਇੱਕ ਪੰਜਾਬ ਹੈ, ਇੱਕ ਪੰਜਾਬ ਹੈ ਜਿਹੜਾ ਮੋਦੀ ਦੀ ਧੌਣ ਚੋਂ ਕਿੱਲਾ ਕੱਢ ਸਕਦਾ ਤੇ ਹਰਾ ਸਕਦਾ। ਅਸੀਂ ਪਹਿਲਾਂ ਵੀ ਮੋਦੀ ਦੀ ਧੌਣ ਚੋਂ ਕਿੱਲਾ ਕੱਢ ਕੇ ਅੱਜ ਹੁਣ ਵੀ ਕੱਢਣ ਨੂੰ ਤਿਆਰ ਹਾਂ। ਇਸ ਕਰਕੇ ਭਰਾਵੋ, ਪੰਜਾਬ ਪ੍ਰਸਤੀ ਲੋਕਾਂ ਨੂੰ।
ਸਤਿ ਸ਼੍ਰੀ ਅਕਾਲ। ਪੰਜਾਬ ਏਕਤਾ, ਪੰਜਾਬ ਏਕਤਾ।
ਪੰਜਾਬ ਪ੍ਰਸਤੀ ਲੋਕਾਂ ਨੂੰ ਚੁਣ ਲਓ, ਜਿਹੜੇ ਕਿ ਪੰਜਾਬ ਦੀ ਗੱਲ ਕਰਨ ਵਾਲੇ ਨੇ, ਜਿਹੜੇ ਕਿ ਲਕੀਰ ਖਿੱਚ ਕੇ ਲੜਾਈ ਲੜਨ ਵਾਲੇ ਨੇਗੇ। ਇਹ ਗੱਲ ਸਾਰੇ ਮੁਸਲਮਾਨ ਭਰਾਵਾਂ ਨੂੰ, ਘੱਟ ਗਿਣਤੀ ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਜਿਹੜਾ ਕਿ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਡੇ ਸਿੱਖ ਆਗੂ ਨੇਗੇ, ਜਿਹੜਾ ਕਿ ਸਿੱਖ ਸਾਡੀ ਸਾਡਾ ਧਰਮ ਕੀ ਹੈ, ਸਾਡਾ ਸਿੱਖਾਂ ਨੂੰ ਸਿਖਾਇਆ ਕੀ ਜਾਂਦਾ, ਜਿਹੜਾ ਕੁਝ ਅੱਜ ਹੋ ਰਿਹਾ ਸਾਡੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ। ਜੇਕਰ ਜੇਕਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਿਸੇ ਮਸਜਿਦ ਉੱਪਰ ਗੋਹਾ ਸੁੱਟਿਆ ਗਿਆ ਤਾਂ ਸਾਡੇ ਰਾਜੇ ਨੇ ਸੋਨਾ ਚੜਾਇਆ, ਤਾਂ ਸਾਰਿਆਂ ਨੂੰ ਇੱਕ ਬਰਾਬਰ ਦਾ ਅਧਿਕਾਰ ਦਿੱਤਾ। ਅੱਜ ਜੇਕਰ ਹਕੂਮਤ ਹਿੰਦੂ ਹਕੂਮਤ ਹੈ, ਅੱਜ ਘੱਟ ਗਿਣਤੀ ਨਾਲ ਧੱਕਾ ਕਰ ਰਹੀ ਹੈ, ਇਸ ਕਰਕੇ ਧੱਕੇ ਦਾ ਜੇਕਰ ਜ਼ੁਲਮ ਦਾ ਵਿਰੋਧ ਕਰ ਸਕਦੇ ਆ ਤਾਂ ਸਾਡੇ ਸਿੱਖ ਆਗੂ ਮੂਹਰੇ ਹੋ ਕੇ ਜਿਹੜੀ ਹੈ ਪੰਜਾਬ ਦੀ ਲੜਾਈ ਲੜ ਸਕਦੇ ਨੇ। ਭਰਾਵੋ, ਆਪਾਂ ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ, ਮੇਰੇ ਜਿੰਨੇ ਵੀ ਇੱਥੇ ਯਾਰ ਦੋਸਤ ਨੇ Malerkotla ਦੇ, ਆਹ ਸਾਡਾ ਮੁੰਡਾ ਤਫੀਲ ਪ੍ਰਧਾਨ ਆ, ਮੇਰੇ ਕੋਲ ਇਹਦੇ ਕੋਲੇ ਆਉਣਾ ਜਾਣਾ ਬਹੁਤ ਹੈ। ਜਿੰਨਾ ਮੇਰਾ ਮੋਹ ਪਿਆਰ ਇੱਥੋਂ ਦੇ ਭਰਾਵਾਂ ਨਾਲ ਹੈ, Malerkotla ਦੇ ਜਿੰਨਾ ਨੌਜਵਾਨਾਂ ਨਾਲ ਮੇਰਾ ਮੋਹ ਪਿਆਰ ਹੈ, ਇੰਨਾ ਸੰਗਰੂਰ ਦੇ ਵਿੱਚ ਨਹੀਂ ਹੋਣਾ। ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ, ਮੈਂ ਕਿਹਾ ਆਪਾਂ ਜਾਗੀਏ, ਜਾਗ ਕੇ ਅੱਜ ਜਿੰਨੇ ਵੀ ਸਾਡੇ ਮਿੱਤਰ ਨੇ, ਮੈਂ ਇੱਕੋ ਹੀ ਕਹਿਣਾ ਉਹਨਾਂ ਵੀ ਸਾਨੂੰ ਜਾਗਣ ਦੀ ਲੋੜ ਹੈ, ਸਾਨੂੰ ਜਥੇਬੰਦ ਹੋਣ ਦੀ ਲੋੜ ਹੈ, ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਹੁਣ ਇੱਕ ਗੱਲ ਦੱਸੋ ਵੀਰੋ, ਇੱਥੋਂ ਤੁਹਾਡੇ Malerkotla ਦੇ ਵਿੱਚ ਜਿਹੜਾ ਐਮਐਲਏ ਹੈ, ਜਿਹੜੇ ਤੁਹਾਡੀਆਂ ਵੋਟਾਂ ਲੈਤੀਆਂ, ਤੁਸੀਂ ਇੱਕ ਚੀਜ਼ ਆਪਣੇ ਦਿਲ ਤੇ ਹੱਥ ਧਰ ਕੇ ਕਹੋ, ਜੋ ਤੁਹਾਡਾ ਇਸ ਵਾਰ ਭਾਰਤ ਦੇ ਵਿੱਚ ਪਿਛਲੇ ਸਮੇਂ ਮਸਜਿਦਾਂ ਉੱਪਰ ਝੰਡੇ ਲਹਿਰਾਏ, ਜੋ ਤਸ਼ੱਦਦ ਹੋਇਆ, ਜੋ ਕੁਝ ਹੋਇਆ, ਕਿੰਨਾ ਕੁ ਸਟੈਂਡ ਲੈਤਾ ਤੁਹਾਡੇ ਲਈ, ਕਿੰਨਾ ਕੁ ਖੜਿਆ। ਇਸ ਕਰਕੇ ਵੋਟਾਂ ਵਾਲੇ ਲੋਕ ਨੇਗੇ, ਆਪਾਂ ਨਾ ਵੋਟਾਂ ਵਾਲੇ ਲੋਕਾਂ ਦੀ ਪਹਿਚਾਣ ਕਰੀਏ। ਇਹ ਬਸ ਵੋਟਾਂ ਲੈ ਕੇ ਲੈ ਕੇ ਲੋਕਾਂ ਦੀ ਗੱਲ ਨਹੀਂ ਕਰਨੀ। ਆਹ ਤੁਹਾਡੇ ਸਾਹਮਣੇ ਸਾਡੇ ਆਗੂ ਖੜੇ ਨੇਗੇ। ਹਾਂਜੀ
ਉਹ ਕਾਕੇ ਚੁੱਪ ਕਰ।
ਹਾਂਜੀ,
ਨੌ ਮਹੀਨੇ ਹੋ ਗਏ ਵੀਰੇ, ਕੁੜੀ ਬਾਹਰ ਭੇਜੀ ਸੀਗੀ, ਕੋਈ ਨਹੀਂ ਮਿਲਿਆ ਇਨਸਾਫ। ਨਾਲੇ ਮੇਰਾ ਡੈਡੀ ਐਸਆਈ ਆ।
ਦੇਖ ਵੀਰ ਮੇਰਿਆ, ਅਸੀਂ ਪੰਜਾਬ ਦੇ ਉਹ ਬੰਦੇ ਆ, ਇੱਥੋਂ Malerkotla ਜਿੰਨੇ ਵੀ ਲੋਕ ਗਏ ਨੇਗੇ, bhaana sidhu ਉਹ ਬੰਦਾ ਹੈ, ਨਾ ਤਾਂ ਕੋਈ ਐਮਐਲਏ ਨਾ ਕੋਈ ਅਫਸਰ ਹੈ। ਅੱਸੀ ਕਰੋੜ ਰੁਪਇਆ ਲਿਖ ਮੈਂ ਨੌਜਵਾਨਾਂ ਦਾ ਇੱਕ ਸਾਲ ਦੇ ਵਿੱਚ ਕਢਾਤਾ। ਇਸ ਤੋਂ ਵੱਡੀ ਕੰਮ ਕੀ ਹੋਊਗਾ? ਇਸ ਤੋਂ ਵੱਡੀ ਹੋਰ ਦੱਸ ਕੀ ਕਰ ਸਕਦੇ? ਇਸ ਕਰਕੇ ਇਹਨਾਂ ਦਾ ਮੇਰੇ ਤਾਂ ਮੇਰਾ ਗੁੱਸਾ ਜਿਹੜਾ ਇਸ ਕਰਕੇ ਆ, ਮੇਰਾ ਅਸਲ ਦੇ ਵਿੱਚ ਇਹਨਾਂ ਨਾਲ ਗੁੱਸਾ ਇਹ ਆ, ਅਸੀਂ ਤਾਂ ਪੰਜਾਬ ਲਈ ਕੰਮ ਕਰ ਰਹੇ ਹਾਂ, ਅਸੀਂ ਆਪਣੇ ਲੋਕਾਂ ਲਈ ਲੜ ਰਹੇ ਹਾਂ, ਅਸੀਂ ਘੱਟ ਗਿਣਤੀ ਨਾਲ ਲੜ ਰਹੇ ਹਾਂ, ਵੀ ਸਾਡੇ ਉੱਪਰ ਪਰਚੇ ਕਿਉਂ ਪਾ ਰਹੇ ਜਾ ਰਹੇ ਨੇ? ਅਸੀਂ ਨਸ਼ਾ ਵੀ ਖਤਮ ਕਰ ਦਾਂਗੇ। ਸਾਡੇ ਕੋਲ ਅਸੀਂ ਅਸੀਂ ਘੱਟ ਗਿਣਤੀ ਲਈ ਹਿੱਕ ਡਾਹੇ ਖੜਾਂਗੇ, ਅਸੀਂ ਆਪਣੇ ਮੂਹਰੇ ਗੋਲੀਆਂ ਸਹਾਂਗੇ। ਇੱਥੇ Malerkotla ਦੇ ਵਿੱਚ ਕੋਈ ਤੱਤੀ ਹਵਾ, ਤੁਹਾਡੀ ਹਵਾ ਵੱਲ ਨਹੀਂ ਕੋਈ ਝਾਕਦਾ, ਇਹ ਗੱਲ ਕਹਿ ਰਹੇ ਹਾਂ। ਜੋ ਕੁਛ ਆਪ ਬਾਹਰਲੇ ਸੂਬਿਆਂ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਕੀਤਾ, ਮੈਂ ਸਾਡੇ ਇੱਕ ਭਰਾ ਨੂੰ ਗੱਲ ਕਹਿਣਾ ਹੁੰਦਾ, ਅਸੀਂ ਲਕੀਰ ਖਿੱਚ ਕੇ ਲੜਨ ਵਾਲੇ ਬੰਦੇ ਆ। ਮੈਂ ਕਿਹਾ ਕੋਈ Malerkotla ਦੇ ਉੱਪਰ ਆ ਕੇ ਸੈਂਟਰ ਗਵਰਨਮੈਂਟ ਕੋਈ ਅਜਿਹਾ ਕੋਈ ਹਰਕਤ ਕਰੂਗੀ, ਅਸੀਂ ਤੁਹਾਡੇ ਤੋਂ ਮੂਹਰੇ ਹੋ ਕੇ ਗੋਲੀਆਂ ਸਹਾਰਾਂਗੇ। ਅਸੀਂ ਉਹ ਬੰਦੇ ਆ। ਜਿੰਦਾਬਾਦ। ਇਸ ਕਰਕੇ ਵੀਰੋ, ਮੇਰੇ ਭਰਾਵੋ, ਆਪਾਂ ਰਾਜਨੀਤਿਕ ਜਿਹੜੇ ਲੀਡਰਾਂ ਨੂੰ ਪਛਾਣ ਲਈ ਜਿਹੜੇ ਵੋਟਾਂ ਵਾਲੇ ਤੁਹਾਡੇ ਕੋਲ ਆਉਂਦੇ ਨੇਗੇ। ਇਸ ਕਰਕੇ ਵੀਰੋ, ਨੌਜਵਾਨੋ, ਬਸ ਇੱਕੋ ਹੀ ਗੱਲ ਕਹਿ ਕੇ ਗੱਲ ਸਮਾਪਤ ਕਰਦਾ ਕਿ ਲੰਮਾ ਸਮਾਂ ਆਪਣੇ ਪੰਜਾਬ ਲਈ, ਆਪਣੀ ਕੌਮ ਲਈ, ਆਪਣੇ ਲੋਕਾਂ ਲਈ ਜੇਲ੍ਹਾਂ ਕੱਟੀਆਂ ਨੇ ਗਿਆ। ਪੰਜਾਬ ਦਾ ਇੱਕੋ ਇੱਕ ਨਿਧੜਕ ਲੀਡਰ ਹੈ ਜਿਹੜਾ ਕਿ ਅੱਜ ਤੱਕ ਆਪਣੇ ਸਟੈਂਡ ਤੇ ਖੜਾ। ਨਹੀਂ ਸਾਰਾ ਲੀਡਰਾਂ ਨੇ ਆਪਣਾ ਆਪਣੇ ਨਿੱਜੀ ਹਿੱਤਾਂ ਲਈ ਪਾਰਟੀਆਂ ਬਦਲੇ ਨੇ ਗਿਆ। ਕੋਈ ਝਾੜੂ ਵਾਲਾ ਕਾਂਗਰਸ ਦੇ ਵਿੱਚ ਚਲਾ ਗਿਆ, ਕਾਂਗਰਸ ਵਾਲਾ ਝਾੜੂ ਦੇ ਵਿੱਚ ਚਲਾ ਗਿਆ, ਕੋਈ ਬੀਜੇਪੀ ਦੇ ਵਿੱਚ ਚਲਾ ਗਿਆ। ਜੇਕਰ ਸਟੈਂਡ ਤੇ ਲੋਕਾਂ ਲਈ ਖੜੇ ਨੇ ਤਾਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਹੀ ਖੜੇ ਨੇਗੇ। ਇਸ ਕਰਕੇ ਅਸੀਂ ਸਾਰੇ ਜਿੰਨੇ ਵੀ ਪੰਜਾਬ ਦੇ ਨੌਜਵਾਨ ਆ, ਜਿੰਨੇ ਵੀ ਅਸੀਂ ਆਪਣੇ ਜਿੰਨੇ ਵੀ ਅਸੀਂ ਕਿਸਾਨੀ ਧਰਨੇ 'ਚ ਜਾਂਦੇ ਆ, ਅਸੀਂ ਜਿੱਥੇ ਵੀ ਲੋਕਾਂ ਦੀ ਗੱਲ ਹੁੰਦੀ, ਅਸੀਂ ਉੱਥੇ ਜਾਂਦੇ ਆ। ਅਸੀਂ ਸਾਰੇ ਨੌਜਵਾਨ ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਪੋਰਟ ਕਰਦੇ ਆ, ਸਾਥ ਦਿੰਦੇ ਆ, ਕਿਉਂਕਿ ਇੱਕ ਸਿਧਾਂਤ ਤੇ ਖੜ ਕੇ ਜਿਹੜੀ ਲੋਕਾਂ ਦੀ ਲੜਾਈ ਲੜ ਰਹੇ ਨੇਗੇ। ਇਹੀ ਗੱਲ ਹੈ ਕਿ ਨੌਜਵਾਨਾਂ ਨੂੰ ਬਸ ਇੱਕੋ ਹੀ ਗੱਲ, ਦੂਸਰੀ ਗੱਲ ਇਹ ਕਹਿ ਕੇ ਸਮਾਪਤ ਕਰਦਾ ਵੀ ਜਦੋਂ ਵੀ ਕੋਈ ਮੇਰੇ ਕੋਲ ਤੇ ਆਂਚ ਆਊਗੀ, ਅਸੀਂ ਮੂਹਰੇ ਹੋ ਕੇ ਜਿਹੜੀ ਤੁਹਾਡੀ ਲੜਾਈ ਲੜਾਂਗੇ। ਪਰ ਜਿਵੇਂ ਭਾਰਤ ਦੇ ਵਿੱਚ ਹੋਰ ਕੁਝ ਹੋਇਆ, ਅਸੀਂ ਸਾਡੇ ਮੁਸਲਮਾਨ ਭਰਾਵਾਂ ਤੇ ਇੱਥੇ ਨਹੀਂ ਕੁਝ ਵੀ ਹੋਣ ਦੇਵਾਂਗੇ। ਇਹ ਤੁਹਾਡੇ ਨਾਲ ਵਾਅਦਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਰੇ ਤਕਬੀਰ, ਨਾਰੇ ਤਕਬੀਰ।